ਚਲੋ ਜੀ, ਆਪਾਂ ਜੁਗਾੜਮੈਂਟ ਲਾ ਹੀ ਲਿਆ ਤੇ ਤੇਲ ਡੋਲ ਵਧੀਆ ਫਰੇਮ ਲੱਗਿਆ। ਤੇ ਮੈਂ ਕੱਲ੍ਹ ਸੁਪਨਾ ਚ ਵੀ ਸੋਚਿਆ ਸੀ ਮੈਨੂੰ ਇੰਨੀ ਵਧੀਆ ਫੋਟੋ ਫਰੇਮ ਦਾ ਸਵਾਦ ਸੀਗਾ। ਤੇ ਬਾਕੀ ਇੱਕ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਅਸੀਂ ਬਾਹਰ ਜਾ ਰਹੇ ਹਾਂ।
ਮਾਲਵਾ ਮਾਲਵਾ, ਚਾਰੇ ਪਾਸੇ ਹੋ ਗਈ ਬੀਬਾ ਮਾਲਵਾ ਮਾਲਵਾ, ਚਾਰੇ ਪਾਸੇ ਹੋ ਗਈ ਬੀਬਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਹਿਲਾਂ ਤਾਂ ਹੱਥ ਜੋੜ ਕੇ ਸਾਰਿਆਂ ਤੋਂ ਬਹੁਤ ਬਹੁਤ ਮਾਫੀ ਹੈ ਜੀ, 5-6 ਦਿਨ ਹੋ ਗਏ ਵੀਡੀਓ ਨਹੀਂ ਆਈ। ਕਮਰੇ ਦਾ ਥੋੜਾ ਜਿਹਾ ਕੰਮਕਾਰ ਚੱਲਦਾ ਪਿਆ ਸੀ, ਤਾਂ ਇਸ ਕਰਕੇ ਥੋੜੇ ਜਿਹੇ ਯਾਰ ਬਿਜ਼ੀ ਸੀ। ਬਾਕੀ ਯਾਰ ਤੁਹਾਨੂੰ ਪਤਾ ਹੈ ਆਪਾਂ ਇਕੱਲੇ ਇਹਦੇ ਉੱਤੇ ਡਿਪੈਂਡ ਨਹੀਂ ਹੈਗੇ, ਥੋੜੇ ਜਿਹੇ ਆਪਦੇ ਵੀ ਆਫਿਸ ਦੇ ਕੰਮ ਹੁੰਦੇ ਆ, ਕੰਮਾਂ ਕਾਰਾਂ 'ਚ, ਘਰ ਦੀਆਂ ਗ੍ਰਸਤੀਆਂ ਦੇ ਵਿੱਚ ਵਿਅਸਤ ਹੋ ਗਏ ਸੀ। ਬਟ ਖੈਰ, ਸਾਰੇ ਕੰਮਕਾਰ ਨਿਪਟਾ ਕੇ ਦੁਬਾਰਾ ਆ ਚੁੱਕੇ ਆ ਰੋਸਟਿੰਗ ਦੇ ਵਿੱਚ, ਕੁੱਤੇ ਖਾਣੀ ਕਰਨ ਇਹਨਾਂ ਦੀ ਕੰਜਰਾਂ ਦੀ। ਕਹਿੰਦੇ ਜੈਸਮੀਨ ਮਾਹਲ ਪਹਾੜਾਂ ਦੇ ਵਿੱਚ ਘੁੰਮਦੀ ਫਿਰਦੀ ਹੈ। ਓਏ ਹੋਏ, ਆਓ, ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਜੈਸਮੀਨ ਸੈਂਡਲਸ ਹੈ ਜਿਹਨੇ ਥੂ ਥੂ ਕਰਵਾਈ ਹੋਈ ਹੈ, ਤੇ ਦੂਜੀ ਆਹ ਵਲੌਗਿੰਗ ਇੰਡਸਟਰੀ ਦੇ ਵਿੱਚ ਜੈਸਮੀਨ ਮਾਹਲ ਜੀ ਨੇ ਜਿਹਨੇ ਥੂ ਥੂ ਕਰਵਾਈ ਹੋਈ ਹੈ। ਜਿੱਥੇ ਜਾਊਗੀ ਥੂ ਥੂ ਕਰਵਾਏ ਤੋਂ ਬਿਨਾਂ ਇਹ ਵਾਪਸ ਮੁੜਦੀ ਨਹੀਂ ਹੈਗੀ। ਕੋਈ ਤਾਂ ਚੱਜ ਦਾ ਇਹਦਾ ਭਗਤ ਹੋਵੇ ਜਿਹੜਾ ਕਹਦੇ ਵੀ ਇਹਨੂੰ ਵਧੀਆ ਕੰਮ ਕੀਤਾ ਹੈ। ਨਾ, ਹਰ ਇੱਕ ਬੰਦਾ ਇਹਨੂੰ ਗਾਲਾਂ ਹੀ ਗਾਲਾਂ ਕੱਢਦਾ ਹੈ। ਅੱਛਾ, ਮੇਰੇ ਸਰਦਾਰ ਜੀ ਨੇ ਆਹ ਕਰਤਾ, ਮੇਰੇ ਸਰਦਾਰ ਜੀ ਨੇ ਵਾਹ ਕਰਤਾ, ਸਰਦਾਰ ਜੀ ਹੋ ਗਏ ਖੁਸ਼, ਸਰਦਾਰ ਜੀ ਨੇ ਚੱਕਿਆ ਭਾਬੀ ਦਾ ਫਾਇਦਾ, ਸਰਦਾਰ ਜੀ ਨੇ ਚੱਕਿਆ ਦਿਓਰ ਦਾ ਫਾਇਦਾ, ਸਰਦਾਰ ਜੀ ਨੇ ਚੱਕਿਆ ਮੇਰੀ ਭੈਣ ਦਾ ਫਾਇਦਾ, ਪਤਾ ਨਹੀਂ ਕਿਹਦੇ ਕਿਹਦੇ ਫਾਇਦੇ ਚੱਕਦਾ ਫਿਰਦਾ ਇਹਦਾ। ਇਹੋ ਜਿਹੇ ਘਟੀਆ ਗੰਦੇ ਟਾਈਟਲ ਰੱਖਦੇ ਆ ਇਹ ਵੀਡੀਓ ਦੇ। ਤੇ ਕੋਈ ਗੱਲ ਨਹੀਂ, ਉਹਨਾਂ ਦੇ ਉੱਤੇ ਆਪਾਂ ਬਾਅਦ ਚੋਂ ਆਵਾਂਗੇ। ਫਿਲਹਾਲ ਆਪਣੀ ਹਰਮਨ ਪਿਆਰੀ, ਆਪਣੀ ਚਹੇਤੀ ਸੋਨੂ ਕੌਰ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਪੇਸ਼ ਕਰਨ ਲੱਗੇ ਆਂ ਮਿੱਤਰੋ। ਸੋਨੂ ਕੌਰ ਕਿਉਂ ਪੇਸ਼ ਕਰਨ ਲੱਗਿਆ? ਸੋਨੂ ਕੌਰ ਦਾ ਪਤੰਦਰੋਂ ਵੀਜ਼ਾ ਆ ਗਿਆ, CANADA ਚੱਲੀ ਹੈ CANADA. ਮੈਂ ਸੋ ਦੇਖ ਲਓ, ਮੈਨੂੰ ਤਾਂ ਐ ਸੀ, ਮੈਂ ਕਿਹਾ 10ਵੀਂ ਫੇਲ ਨੇ, ਇਹਨਾਂ ਨੇ ਕਿੱਥੇ ਕੀ ਕਰਨਾ ਹੈ? ਪਰ ਇਹਦਾ ਘਰ ਵਾਲਾ ਚੁੱਪ ਚਪੀਤੇ ਆਈਲਟਸ ਕਰ ਗਿਆ, ਆਈਲਟਸ ਦੇ ਵਿੱਚੋਂ 6.5 ਬੈਂਡ ਲੈ ਗਿਆ ਤੇ ਦੋਵੇਂ ਮੀਆਂ ਬੀਬੀ ਚੱਲੇ ਨੇ CANADA. ਆਓ ਫਿਰ ਦੇਖੀਏ ਕੀ ਗੱਲਾਂ ਬਾਤਾਂ ਕਰਦੇ ਆ। ਤੇ ਇਹਨਾਂ ਨੇ ਵਲੌਗ ਪਾਇਆ ਹੋਇਆ 5 ਦਿਨ ਪਹਿਲਾਂ, ਅੱਜ ਅਸੀਂ ਚੱਲੇ ਬਾਹਰ, ਅੱਜ ਆਇਆ ਅੰਗੇਜਮੈਂਟ ਦੀਆਂ ਫੋਟੋਆਂ ਦਾ ਪਾਰਸਲ। ਲਓ ਵੀ ਮਿੱਤਰੋ, ਤਿਆਰੀ ਖਿੱਚ ਲਓ ਤੇ ਹੁਣ CANADA ਦੇ ਵਲੌਗ ਧੜਾ ਧੜ ਆਣਗੇ। ਪਹਿਲਾਂ ਇੰਜਨ ਸ਼ਿਵਮ ਹੋਰਾਂ ਨੇ ਜਾ ਕੇ ਉੱਥੇ ਆਪਣੀ ਥੂ ਥੂ ਕਰਵਾਈ, ਹੁਣ Kaalo ਨੇ ਜਾ ਕੇ ਆਪਣੀ ਪਿਆਰੀ ਬਸੰਤੀ ਉਹਨੇ ਜਾ ਕੇ ਥੂ ਥੂ ਕਰਵਾਣੀ ਹੈ। ਆਓ ਦੇਖੀਏ ਇਹਦਾ 8 ਮਿੰਟਾਂ ਦਾ ਵਲੌਗ, ਫਿਰ ਕਰਦੇ ਹਾਂ ਗੱਲਾਂ ਬਾਤਾਂ ਸ਼ੇਅਰ। ਆਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੁਹਾਨੂੰ ਪਤਾ ਕਿ ਕੱਲ ਆਪਾਂ ਨੂੰ ਕਿਸੇ ਸੰਗਰੂਰ ਤੋਂ ਮਿਲਣ ਆਏ ਸੀ, ਉਹਨਾਂ ਦਾ ਬਹੁਤ ਵਧੀਆ ਨੇਚਰ ਸੀਗਾ ਹਨਾ, ਤੇ ਬਹੁਤ ਜ਼ਿਆਦਾ ਹੈਲਪ ਕੀਤੀ ਉਹਨਾਂ ਨੇ ਮੇਰੀ, ਬਹੁਤ ਬਹੁਤ ਧੰਨਵਾਦ ਇਹਦਾ। ਤੇ ਤੁਹਾਨੂੰ ਅੱਜ ਦੇ ਵਲੌਗ ਵਿੱਚ ਦਿਖਾਵਾਂਗੇ ਕਿ ਅੱਜ ਨਾ ਆਪਾਂ ਨੂੰ ਪਾਰਸਲ ਆਇਆ ਹੋਇਆ ਤੇ ਉਹ ਵੀਰੇ ਨੇ ਨਾ ਆਪਾਂ ਨੂੰ ਸਰਪ੍ਰਾਈਜ਼ ਭੇਜਿਆ ਹੋਇਆ। ਤੇ ਬਾਕੀ ਉਹ ਮੈਨੂੰ ਵੀ ਨਹੀਂ ਪਤਾ, ਉਹਨਾਂ ਨੇ ਮੇਰੇ ਤੋਂ ਆਪਣੀ ਫੈਮਿਲੀ ਦੀ ਪਿਕ ਮੰਗਵਾਈ ਸੀ। ਤੇ
ਹਾਂਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਓਏ ਹਾਲ ਚਾਲ ਤਾਂ ਠੀਕ ਹੈ, ਨੱਕ ਚੋਂ ਬੋਲਣਾ ਤੂੰ ਕਦੋਂ ਛੱਡੇਂਗੀ? ਤੂੰ ਮੈਨੂੰ ਐਂ ਦੱਸ, ਹੈਂ? ਆ ਨੱਕ ਵਾਲਾ ਤੇਰੇ ਕੀ ਕੀੜਾ ਵੜਿਆ ਹੋਇਆ ਨਾ? ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਠੀਕ ਹੈ। ਅੱਛਾ, ਦੀਦੀ ਆਈ ਸੀ ਤੈਨੂੰ ਮਿਲਣ। ਕਮਾਲ ਦੀ ਗੱਲ ਹੈ, ਦੇਖ ਲੈ ਲੋਕ ਅੰਨੇ ਵਿਹਲੇ ਨੇ ਜਿਹੜੇ ਇਹਨਾਂ ਨੂੰ ਮਿਲਣ ਆਉਂਦੇ ਨੇ। ਕਿਆ ਬਾਤ ਹੈ, ਤਾੜੀਆਂ। ਅੱਛਾ ਯਾਰ, ਇਹ CANADA ਜਾ ਕੇ ਕਰਨਗੇ ਕੀ? ਇਹ ਥੂ ਥੂ ਹੀ ਕਰਵਾਉਣਗੇ ਹਨਾ, ਆਪਣੀ ਵੀ ਤੇ ਆਪਣੇ ਘਰਦਿਆਂ ਦੀ ਵੀ। ਉੱਥੇ ਜਾ ਕੇ ਵੀ ਘਰ ਜਵਾਈ ਪਾਲੋਗੇ ਫਿਰ ਤੁਸੀਂ? ਕਿੰਨੇ ਕੁ ਰੱਖਣੇ ਆ ਘਰ ਜਵਾਈ, ਐਂ ਤਾਂ ਦੱਸੋ। ਤੇ ਗਰਮੀ ਇੰਨੀ ਹੋਈ ਪਈ ਆ ਪਤੰਦਰੋ, ਤੁਸੀਂ ਘਰੇ ਬੈਠੋ ਟਿਕ ਕੇ। ਇਹਨਾਂ ਨੇ ਜਦੋਂ ਦਾ ਪਲੈਟੀਨਾ ਲੈਤਾ ਉਹਦੀ ਐਸੀ ਦੀ ਤੈਸੀ ਉਹ ਕਰ ਰੱਖੀ ਹੈ। ਤੇ ਆਓ ਦੇਖੀਏ ਅੱਜ ਕਿੱਥੇ ਕੁੱਤੇ ਖਾਣੀ ਕਰਨ ਜਾਣਗੇ ਆਪਣੀ ਇਹ।
ਤੇ ਮੇਰੀ ਪਿੱਕ ਮੰਗਵਾਈ ਸੀਗੀ, ਬਾਕੀ ਮੇਰੇ ਖਿਆਲ 'ਚ ਤਾਂ ਫੋਟੋ ਫਰੇਮ ਹੋਊਗਾ। ਤੇ ਬਾਕੀ ਕੋਈ ਗੱਲ ਨਹੀਂ ਜੀ, ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਉਹ ਪਾਰਸਲ ਆਇਆ ਹੋਇਆ ਤੇ ਆਪਾਂ ਹੁਣ ਪੋਸਟ ਆਫਿਸ 'ਚ ਚੱਲੇ ਆ ਪਾਪਾ ਨਾਲ ਤੇ ਆਪਾਂ ਲੈਣ ਚੱਲੇ ਆ। ਪਾਪਾ ਚੱਲੀਏ? ਚਲੋ ਜੀ, ਤੇ ਆਪਾਂ ਦੇਖਦੇ ਹਾਂ ਫਿਰ ਅੱਗੇ ਜਾ ਕੇ ਕੀ ਬਣਦਾ। ਪੋਸਟ ਆਫਿਸ 'ਚ ਵੈਸੇ ਮੈਨੂੰ ਮੈਸੇਜ ਆ ਗਿਆ, ਬਾਕੀ ਹਜੇ ਪਤਾ ਨਹੀਂ ਵੀ ਸੱਚੀ ਆਇਆ ਕਿ ਨਹੀਂ ਆਇਆ। ਤੇ ਚਲੋ ਆਪਾਂ ਪਤਾ ਕਰਕੇ ਆਉਂਦੇ ਹਾਂ।
ਆਪਾਂ ਨਾ ਅੱਗੇ ਜਾ ਕੇ ਦੇਖਦੇ ਆ। ਉਹ ਕਿਸੇ ਨੇ ਨਹੀਂ ਤੁਹਾਨੂੰ ਕਿਹਾ, ਅਸਲ ਦੇ ਵਿੱਚ ਤੁਹਾਨੂੰ ਪ੍ਰਮੋਸ਼ਨ ਆਈ ਹੋਣੀ ਕਿਸੇ ਜਗ੍ਹਾ ਦੀ, ਠੀਕ ਹੈ। ਪ੍ਰਮੋਸ਼ਨ ਕਰਨ ਦੇ ਚੱਕਰਾਂ ਦੇ ਵਿੱਚ ਤੁਸੀਂ ਅਗਲੇ ਨੂੰ ਮੈਂ ਫੋਟੋ ਸੈਂਡ ਕਰ ਦਿੰਦੇ ਹੋ ਵੀ ਭਾਈ ਨਹੀਂ ਤਾਂ ਪੈਸੇ ਦੇ ਦੇ, ਨਹੀਂ ਸਾਡਾ ਕੰਮ ਕਰ ਦੇ। ਹੋਰ ਤੁਹਾਨੂੰ ਕਿਸੇ ਦਾ ਐਡਾ ਬੌਲਾ ਦਿਮਾਗ ਨਹੀਂ ਹੈਗਾ। ਅੱਜ ਕੱਲ੍ਹ ਦੁਨੀਆ ਦੇ ਵਿੱਚ ਉਹੀ ਮਹਿੰਗਾਈ ਇੰਨੀ ਜ਼ਿਆਦਾ ਵੱਧਦੀ ਪਈ ਆ, ਕੰਮ ਕਾਰ ਕਿਸੇ ਦੇ ਚੱਲ ਨਹੀਂ ਰਹੇ, ਕਿਸੇ ਦਾ ਐਡਾ ਵਿਹਲਾ ਫਾਲਤੂ ਦਿਮਾਗ ਨਹੀਂ ਹੈਗਾ ਵੀ ਚਲੋ ਅੱਜ ਅਸੀਂ ਵਿਹਲੇ ਹਾਂ, ਅੱਜ ਅਸੀਂ ਸੋਨੂ ਕੌਰ ਦਾ ਫਰੇਮ ਤਿਆਰ ਕਰਦੇ ਹਾਂ। ਉਹ ਕੋਈ ਐਡਾ ਵਿਹਲਾ ਨਹੀਂ ਹੈਗਾ। ਦੇਖ ਲਓ, ਡੰਗਰ ਮੂਰਖ ਬਣਾਉਂਦੇ ਆ ਇਹ ਕਿਸੇ ਨੂੰ। ਇਹ ਯਾਰ ਜੇ ਤੁਹਾਡੀ ਵੀ ਦੁਕਾਨ ਦੋਸਤੋ ਹੋਵੇ, ਤੁਸੀਂ ਕਦੇ ਐਂ ਕਿਸੇ ਨੂੰ ਫੋਨ ਕਰਕੇ ਕਹੋਗੇ, ਮੈਸੇਜ ਕਰਕੇ ਵੀ ਆਪਣੀਆਂ ਫੋਟੋਆਂ ਭੇਜ ਦਿਓ? ਅੱਛਾ, ਇੱਕ ਇਹਨਾਂ ਦੇ ਘਰੇ ਕੋਈ ਵੀ ਆ ਜੇ ਜਾਂ ਇਹ ਕਿਸੇ ਦੇ ਘਰੇ ਵਗ ਜਾਣ ਜਿੱਥੋਂ ਇਹਨਾਂ ਨੂੰ ਫਾਇਦਾ ਲੱਗਦਾ ਹੋਵੇ, ਤੇ ਇਹ ਉੱਥੇ ਜਾ ਕੇ ਉਹਦੀ ਐ ਨਾ ਕਹਿਣ ਉਹਨੂੰ ਮੂੰਹ ਤੇ, ਇਹਦਾ ਨੇਚਰ ਬਹੁਤ ਸੋਹਣਾ ਹੈ, ਇਹਦਾ ਆਹ ਹੈ, ਇਹ ਤਾਂ ਬਹੁਤ ਸੋਹਣੀ ਹੈ, ਇਹਦਾ ਨੇਚਰ ਬਹੁਤ ਮਿਲਦਾ ਹੈ। ਇਹ ਇਹਨਾਂ ਨੇ ਕਹਿਣਾ ਹੀ ਕਹਿਣਾ ਨਾ। ਚਲੋ ਅੱਗੇ।
ਚਲੋ ਜੀ, ਤੇ ਆਪਾਂ ਦੇਖਦੇ ਹਾਂ ਫਿਰ ਅੱਗੇ ਜਾ ਕੇ ਕੀ ਬਣਦਾ। ਪੋਸਟ ਆਫਿਸ 'ਚ ਵੈਸੇ ਮੈਨੂੰ ਮੈਸੇਜ ਆ ਗਿਆ, ਬਾਕੀ ਹਜੇ ਪਤਾ ਨਹੀਂ ਵੀ ਸੱਚੀ ਆਇਆ ਕਿ ਨਹੀਂ ਆਇਆ। ਤੇ ਚਲੋ ਆਪਾਂ ਪਤਾ ਕਰਕੇ ਆਉਂਦੇ ਹਾਂ। ਤੁਰ ਕੇ ਜਾਣਾ ਪਊ, ਇੰਨੀ ਗਰਮੀ ਹੈ ਜੀ।
ਲੈ, ਅੱਗੇ ਜਾ ਕੇ ਦੇਖਦੇ ਆਪਾਂ ਕੀ ਬਣਦਾ। ਆਹੋ ਪਕੌੜੇ ਬਣ ਰਹੇ ਉੱਥੇ, ਖਾ ਲਈਂ। ਨਾਲੇ ਭੈਣ ਜਿਹੜੀਆਂ ਬੱਕਰੀ ਥੋੜੀ ਮੇਂਗਣਾਂ ਦਿੱਤੀਆਂ ਨੇ, ਉਹਦੀ ਚਟਨੀ ਬਣਾਈ ਹੋਈ ਹੈ, ਲਾ ਕੇ ਖਾ ਲਈਂ ਨਾਲ। ਕੀ ਬਣ ਰਿਹਾ ਅੱਗੇ ਜਾ ਕੇ ਦੇਖਦੇ ਆਂ। ਬਾਕੀ ਪਤਾ ਨਹੀਂ ਸੱਚੀ ਉਹ ਆਇਆ ਕਿ ਝੂਠਾ ਮੈਸੇਜ ਆਇਆ। ਜਦ ਤੈਨੂੰ ਮੈਸੇਜ ਆ ਹੀ ਗਿਆ ਤਾਂ ਸੱਚੀ ਹੀ ਆਇਆ ਹੋਣਾ, ਝੂਠੇ ਵਾਲੀ ਇਹਦੇ ਵਿੱਚ ਕੀ ਗੱਲ ਹੈ? ਮੈਨੂੰ ਲੱਗਦਾ ਤੂੰ ਡੰਗਰ ਹੀ ਹੈ ਹਨਾ, ਤੇਰੇ ਅਕਲ ਗਿੱਟਿਆਂ ਤੋਂ ਨਿਕਲਦੀ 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 ਹੈ ਨਾ ਕਿਤੇ ਹੋਰ ਹੀ ਵਗ ਗਈ ਉਹ। ਜਿੰਨੇ ਵੀ ਵਲੌਗਰ ਇਹ ਨੇ ਨਾ, ਸਾਰੇ ਘਟੀਆ ਦੇ ਘਟੀਆ ਹੀ ਨੇ, ਗਿੱਟਿਆਂ 'ਚ ਇਹਨਾਂ ਦੀ ਅਕਲ ਹੈ ਹੀ ਨਹੀਂ। ਦੇਖ ਲੈ ਤਵੇ ਵਾਂਗੂ ਰੜੀ ਪਈ ਹੈ।
ਲਓ ਜੀ, ਆਪਾਂ ਹੁਣ ਤੁਰ ਕੇ ਨਹੀਂ ਜਾਂਦੇ ਕਿਉਂਕਿ ਆਪਣਾ ਨਾ ਥੋੜਾ ਬਾਈਕ ਥੋੜੀ ਖਰਾਬ ਹੋਈ ਪਈ ਸੀਗੀ ਤੇ ਉਹਦਾ ਮਗਰਾਲ ਜਿਹਾ ਖਤਮ ਹੋ ਜਾਂਦਾ ਹਨਾ, ਤੇ ਉਹ ਚੱਲਦਾ ਹੀ ਨਹੀਂ ਆ ਤੇ ਰਸਤੇ 'ਚ ਰੁਕ ਜਾਂਦਾ, ਉਹ ਵਾਹਵਾ ਪੁਰਾਣਾ ਹੋਇਆ ਪਿਆ ਨਾ। ਤੇ ਬਾਕੀ ਪਾਪਾ ਲਾ ਕੇ ਆ ਰਿਹਾ ਤੇ ਆਪਾਂ ਉਹ 'ਚ ਥੋੜਾ ਪੈਟਰੋਲ ਪਵਾ ਕੇ, ਤੇਲ ਪਵਾ ਕੇ ਚੱਲੇ ਪੈਟਰੋਲ ਪੰਪ ਤੇ, ਫਿਰ ਤੇਲ ਪਵਾ ਕੇ ਅੱਗੇ ਦੇਣੇ, ਫਿਰ ਬਾਈਕ ਤੇ ਜਾਵਾਂਗੇ ਕਿਉਂਕਿ
ਲਓ ਜੀ, ਆਪਾਂ ਹੁਣ ਪਹਿਲਾਂ ਤਾਂ ਤੁਰ ਕੇ ਜਾਣਾ ਸੀ, ਫਿਰ ਮੈਂ ਸੋਚਿਆ ਮੇਰੀ ਸਕਿਨ ਗੋਰੀ ਗੋਰੀ ਕੋਰੀਅਨ ਸਕਿਨ ਹੈ ਨਾ, ਫਿਰ ਇਹ ਖਰਾਬ ਹੋ ਜੂਗੀ, ਮੇਰੀ ਤਵਚਾ ਖਰਾਬ ਹੋ ਜੂਗੀ। ਫਿਰ ਮੈਂ ਪਾਪਾ ਜੀ ਨੂੰ ਕਿਹਾ, ਪਾਪਾ ਜੀ ਤੁਸੀਂ ਮੋਟਰਸਾਈਕਲ ਕੱਢ ਲਓ, ਕੋਈ ਨਾ ਮੈਂ ਪਿੱਛੇ ਧੱਕੇ ਮਾਰਦੀ ਮਾਰਦੀ ਆ ਜਾਊਂਗੀ, ਧੱਕੇ ਮਾਰਦੀ ਮਾਰਦੀ ਜਾਊਂਗੀ ਨਾ ਮੈਂ, ਕੋਈ ਗੱਲ ਨਹੀਂ। ਪਾਪਾ ਜੀ ਤੁਸੀਂ ਇਹਦੀ ਚੁੰਨੀ ਬੰਨ ਲਿਓ ਪਿੱਛੇ, ਇਹਨੂੰ ਭਜਾਇਓ ਚੰਗੀ ਤਰ੍ਹਾਂ। ਲੱਗੇ ਦੱਸ। ਓਹੋ, ਇਹਨਾਂ ਡੰਗਰਾਂ ਦੇ ਵਲੌਗ ਦੇਖਦੇ ਦੇਖਦੇ ਨਾ ਕਦੇ ਸੁਪਨੇ ਦੇ ਵਿੱਚ, ਕੱਲ ਸੁਪਨੇ ਦੇ ਵਿੱਚ Kaalo ਆ ਗਈ, ਮੈਂ ਤਾਂ ਚੱਪਲਾਂ ਨਾਲ ਕੁੱਟੀ ਭਰਾਵਾ ਚੰਗੀ ਇਹ, ਪਤਾ ਨਹੀਂ ਕਿਵੇਂ ਇਹ ਸੁਪਨਿਆਂ ਦੇ ਵਿੱਚ ਆ ਗਈ, ਮੈਂ ਤਾਂ ਚੰਗਾ ਇਹਦਾ ਰਗੜਾ ਲਾਇਆ। ਓਹੋ, ਮੈਂ ਕੱਲ ਰਾਤ ਤਿਆਰੀ ਕਰ ਰਿਹਾ ਸੀ, ਮੈਂ ਕਿਹਾ ਯਾਰ ਇੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਈ, ਆਪਾਂ ਵੀਡੀਓ ਬਣਾਈਏ ਇੱਕ ਅੱਧੀ, ਤੇ ਮੈਂ Kaalo ਦਾ ਵਲੌਗ ਦੇਖਦਾ ਪਿਆ ਸੀ। ਤੇ ਇਹ ਉਹੀ ਜਦੋਂ ਆਪਾਂ ਰਾਤ ਨੂੰ ਦੇਖ ਕੇ ਸੋਈਏ ਨਾ, ਉਹ ਸੁਪਨਿਆਂ ਦੇ ਵਿੱਚ ਆ ਹੀ ਜਾਂਦਾ ਹੁੰਦਾ ਕਿਤੇ ਨਾ ਕਿਤੇ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਰਹਿ ਜਾਂਦੀਆਂ ਨੇ ਚੀਜ਼ਾਂ। ਤੇ ਇਹ ਰਾਤ ਸੁਪਨਿਆਂ ਦੇ ਵਿੱਚ ਆ ਗਈ ਭਰਾ, ਇਹਦੇ ਤਾਂ ਮੈਂ ਚੱਪਲ ਪਰੇਡ ਇੰਨੀ ਚੱਤਰੀ ਚੱਤਰ ਗੋਟੇ ਇਹਦੇ ਵਿੱਚ ਚੰਗੇ। ਚੱਲ ਅੱਗੇ ਆਓ, ਲਾਈਏ ਧੱਕੇ ਨੂੰ, ਪਾਈਏ ਮਗਲੈਲ ਇਹਦੇ।
ਗਰਮੀ ਬਹੁਤ ਜ਼ਿਆਦਾ ਕਿ ਤੇ ਹੁਣ ਬਾਈਕ ਤੇ ਚੱਲੇ ਆ, ਪਾਪਾ ਆ ਰਹੇ ਆ। ਅੱਜ ਆਪਣੇ ਤੇਲ ਡੁੱਲ ਰਿਹਾ ਪਤਾ ਸਾਨੂੰ ਫਿਰ ਅੱਗ ਲੱਗ ਜਾਣੇ ਆ ਤੇ ਪਾਪਾ ਥੋੜਾ ਜੁਗਾੜ ਲਾ ਰਹੇ ਆ। ਚਲੋ ਜੀ, ਆਪਾਂ ਜੁਗਾੜਮੈਂਟ ਲਾ ਹੀ ਲਿਆ ਤੇ ਤੇਲ ਡੁੱਲਦਾ ਪਿਆ ਸੀਗਾ ਹੁਣ ਥੋੜਾ ਖਤਰਾ
ਬਾਪੂ ਤੇਰਾ ਜੁਗਾੜ ਹੀ ਲਾਉਂਦਾ ਰਹੂਗਾ, ਹੋਰ ਕੁਛ ਨਹੀਂ ਕਰਨਾ। ਜੇ ਬਾਪੂ ਨੇ ਜੁਗਾੜ ਨਾ ਲਾਇਆ ਹੁੰਦਾ ਤਾਂ ਚੱਲ ਚਲੋ, ਕੀ ਬੋਲੀ ਜਾਂਦਾ ਮਣੀ ਹੈ। ਅੱਛਾ, ਤੇ ਬਾਪੂ ਜੀ ਤੁਹਾਡੇ ਜੁਗਾੜ ਲਾਈ ਜਾਂਦੇ, ਬਾਪੂ ਨੂੰ ਨਵਾਂ ਮੋਟਰਸਾਈਕਲ ਲੈ ਦਿੰਦੀ, ਉਹ ਆਪਣੇ ਖਸਮ ਨੂੰ ਲੈ ਦਿੱਤਾ। ਕੀ ਉਹਨੂੰ ਜ਼ਰੂਰਤ ਸੀ ਦੱਸ? ਘਰੇ ਹੀ ਖੜਿਆ ਹੋਣਾ, ਉਹਨੂੰ ਬੁਲਾ ਲੈਂਦੀ ਰਾਂਝੇ ਨੂੰ, ਵਿਹਲੇ ਨੂੰ। ਉਹ ਵੀ ਤਾਂ ਘਰ ਜਵਾਈ ਰੱਖਿਆ ਹੋਇਆ ਤੁਸੀਂ। ਮੈਂ ਕਹਿਣਾ ਯਾਰ ਤੁਸੀਂ ਜਮੀ ਓ ਡੰਗਰ ਹੋ, ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਉਹਨੂੰ ਯੂਜ਼ ਕਰੋ ਨਾ। ਹੁਣ ਤੁਹਾਨੂੰ ਜ਼ਰੂਰਤ ਹੈ, ਹੁਣ ਤੁਸੀਂ ਜਾਣਾ ਹੈ, ਤੇਰੇ ਪਾਪੇ ਨੂੰ ਜ਼ਰੂਰਤ ਹੈ, ਤੇਰੀ ਮੰਮੀ ਨੂੰ ਲੈ ਕੇ ਜਾਣਾ ਪੈ ਜੇ ਕਿਤੇ, ਲੋਕਾਂ ਦੇ ਮੰਗ ਕੇ ਲੈ ਕੇ ਜਾਓਗੇ? ਘਰੇ ਚੀਜ਼ ਹੁੰਦੀ ਹੁੰਦੀ ਵੀ ਇਹਨਾਂ ਨੂੰ ਮੰਗਣੀ ਪੈਂਦੀ ਹੈ। ਅੱਛਾ, ਤੁਹਾਡੇ ਵਾਲਾ ਪ੍ਰਾਹੁਣਾ ਕਿੱਥੇ ਗਿਆ ਵੱਡਾ, ਜਿਹਨੂੰ ਮੋਟਰਸਾਈਕਲ ਲੈ ਕੇ ਦਿੱਤਾ ਸੀ, ਉਹ ਕਿੱਧਰ ਹੈ ਰਾਂਝਾ? ਉਹਦੇ ਵਾਲਾ ਮੋਟਰਸਾਈਕਲ ਫੜ ਲਓ, ਘਰੇ ਤਾਂ ਬੈਠਾ ਰਹਿੰਦਾ ਘਰ ਜਵਾਈ, ਉਹ ਗਿਆ ਹੋਣਾ ਸੀਪ ਖੇਡਣ ਕਿਤੇ ਉਹ।
ਵੀ ਡਰ ਵੀ ਲੱਗਦਾ ਵੀ ਅੱਗ ਉੱਗ ਹੀ ਨਾ ਲੱਗ ਜੇ ਹਨਾ। ਤੇ ਬਾਕੀ ਚਲੋ ਪਹਿਲਾਂ ਆਪਾਂ ਪੈਟਰੋਲ ਪੰਪ ਤੇ ਚੱਲੇ ਆ ਤੇ ਪੋਸਟ ਆਫਿਸ ਚ ਕਾਲ ਆ ਗਈ ਵੀ ਤੁਹਾਡਾ ਪਾਰਸਲ ਆ ਗਿਆ ਤੇ ਲੈ ਜਾਓ। ਤੇ
ਓਏ, ਤੁਹਾਨੂੰ ਦੇਖ ਕੇ ਨਜ਼ਰ ਦੂਰ ਭੱਜ ਜਾਂਦੀ ਆ, ਅੱਗ ਤਾਂ ਫਿਰ ਬਹੁਤ ਛੋਟੀ ਚੀਜ਼ ਹੈ, ਅੱਗ ਨੇ ਤਾਂ ਕੋਹਾਂ ਦੂਰ ਰਹਿਣਾ ਹੈ। ਤੁਹਾਡੇ ਪਿੰਡ ਦੀ ਫਿਰਨੀ ਤੋਂ ਬਾਹਰ ਬਾਹਰ ਹੀ ਅੱਗ ਰਹਿੰਦੀ ਹੋਣੀ ਵੀ ਨਾ ਅੰਦਰ ਨਹੀਂ ਜਾਣਾ, ਅੰਦਰ ਖਤਰਾ ਹੈ।
ਮੈਨੂੰ ਲੱਗਦਾ ਤੁਹਾਡੇ ਪਿੰਡ ਦੀ ਫਿਰਨੀ ਦੇ ਉੱਤੇ ਨਾ, ਜਿੱਥੇ ਤੁਸੀਂ ਪਿੰਡ ਦਾ ਐਂਟਰੀ ਗੇਟ ਹੈ, ਉੱਥੇ ਤੇਰੀ ਫੋਟੋ ਟੰਗੀ ਹੋਣੀ। ਇੰਨਾ ਅੱਗ ਵੀ ਆਉਂਦੀ ਹੋਣੀ, ਜਦੋਂ ਆਉਂਦੀ ਹੋਣੀ ਐ ਇੱਥੇ ਬ੍ਰੇਕ ਲਾ ਕੇ, ਉਹ ਸੋਨੂੰ ਦਾ ਅੱਗੇ, ਨਹੀਂ ਨਹੀਂ, ਵਾਪਸੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਵਾਪਸੀ ਆ ਜਾਓ, ਐਂ ਆ ਜਾਂਦੀ ਹੋਣੀ ਵਾਪਸ ਉਹ ਵੀ। ਭਰਾਵਾ, ਅੱਗ ਨੇ ਤੇਤੋਂ ਕੀ ਕਰਨਾ ਹੈ? ਦੂਰ ਰਹਿਣਾ, ਅੱਗ ਤੇਰੇ ਅੰਦਰ ਬਹੁਤ ਹੈ।
ਤਾਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਕਿਉਂਕਿ ਫੋਟੋ ਇੰਨੇ ਜ਼ਿਆਦਾ ਫਰੇਮ ਸੋਹਣੇ ਹੋਣਗੇ, ਮੈਨੂੰ ਤਾਂ ਲੱਗਦਾ ਬਾਹਲੇ ਸੋਹਣੇ ਨੇ, ਕਿਉਂਕਿ ਸਾਡੀ ਇੰਗੇਜਮੈਂਟ ਵਾਲੀ ਫੋਟੋ ਆ, ਸਾਡੀ ਕਪਲ ਫੋਟੋ ਆ ਤੇ ਫੈਮਿਲੀ ਦੀ ਫੋਟੋ ਆ, ਹਨਾ। ਤੇ ਜਦੋਂ ਆਪਾਂ ਦਰਵਾਜ਼ੇ
ਓਹੋ ਯਾਰ, ਮੇਰੀ ਗੱਲ ਸੁਣੋ, ਇਹ ਮਤਲਬ ਇਹ ਫੁੱਦੂ ਹੈ ਜਾਂ ਆਪਾਂ ਨੂੰ ਫੁੱਦੂ ਬਣਾਈ ਜਾਂਦੀ ਹੈ? ਯਾਰ ਤੁਹਾਡਾ ਪੋਸਟ ਆਫਿਸ ਚੋਂ, ਮੈਂ ਕਹਿੰਦਾ ਅੱਜ ਤੱਕ ਹਨਾ ਪੋਸਟ ਆਫਿਸ ਚੋਂ ਇੰਨੇ ਆਪਣੇ ਕੋਰੀਅਰ ਆਉਂਦੇ ਆ, ਕਦੇ ਕਿਸੇ ਚੀਜ਼ ਪੈਨ ਕਾਰਡ ਆ ਗਿਆ, ਆਧਾਰ ਕਾਰਡ ਆ ਗਿਆ ਹਨਾ, ਜਾਂ ਕੋਈ ਹੋਰ ਛੋਟੇ ਮੋਟੇ ਕੋਈ ਡਾਕੂਮੈਂਟ ਇੱਧਰ ਉੱਧਰੋਂ ਆਉਂਦੇ ਰਹਿੰਦੇ ਆ। ਕਦੇ ਵੀ ਪੋਸਟ ਆਫਿਸ ਵਾਲੇ ਬੰਦੇ ਫੋਨ ਕਰਕੇ ਕਹਿੰਦੇ ਨਹੀਂ ਹੈਗੇ। ਸਾਡੇ ਸ਼ਹਿਰ 'ਚ ਤਾਂ ਯਾਰ ਕਦੇ ਨਹੀਂ ਕਹਿੰਦੇ। ਸਾਨੂੰ ਤਿੰਨ ਤਿੰਨ ਵਾਰੀ ਜਾ ਕੇ ਨਾ ਉੱਥੇ ਕਹਿਣਾ ਪੈਂਦਾ ਵੀ ਵੀਰੇ ਸਾਡਾ ਪਾਰਸਲ ਆਊਗਾ, ਸਾਨੂੰ ਦੇ ਦਿਓ ਪਲੀਜ਼, ਆਹ ਨਾਮ ਤੋਂ ਆਊਗਾ ਬਾਈ, ਸਾਨੂੰ ਦੇ ਦਿਓ, ਨਹੀਂ ਤਾਂ ਪਤੰਦਰ ਦੇ ਉਹ ਵਾਪਸ ਹੀ ਮੋੜ ਦਿੰਦੇ ਆ। ਆਹ ਦੇਖ ਲਓ ਲੈ, Kaalo ਦੀ ਚੱਲਦੀ ਬਹੁਤ ਹੈ। ਉਹਨਾਂ ਨੇ ਪੋਸਟਲ ਉਹਦੇ ਕੀ ਕਹਿੰਦੇ ਆ, ਇਹ ਪੰਜਾਬੀ 'ਚ ਹੀ ਆ ਜਾਣਾ, ਡਾਕਖਾਨੇ ਦੇ ਅੰਦਰ ਵੀ ਉਹਨਾਂ ਨੇ ਫੋਟੋ ਲਾਈ ਹੋਈ ਹੈ Kaalo ਦੀ, ਵੀ ਇਹਦਾ ਪਾਰਸਲ ਨਹੀਂ ਮਿਸ ਹੋਣਾ ਚਾਹੀਦਾ ਨਾ, ਬਾਕੀ ਹੋ ਜੇ ਹੋ ਜੇ। ਯਾਰ ਕਮਾਲ ਦੀ ਗੱਲ ਹੋ ਗਈ। ਅੱਛਾ ਮੈਂ ਤੁਹਾਨੂੰ ਦੱਸਦਾ ਪਿੱਛੇ ਜਿਹੇ ਕੀ ਹੋਇਆ ਮੇਰੇ ਨਾਲ। ਆ YouTube ਤੋਂ ਹਨਾ, ਜਦੋਂ ਆਪਾਂ ਪੇਮੈਂਟ ਆਉਂਦੀ ਹੁੰਦੀ ਹੈ YouTube ਤੋਂ, ਉਦੋਂ ਪਹਿਲਾਂ ਆਪਾਂ ਨੂੰ ਹਨਾ YouTube ਦੀਆਂ ਕੁਝ ਟਰਮ ਐਂਡ ਕੰਡੀਸ਼ਨਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਤੇ ਜਦੋਂ ਟਰਮ ਐਂਡ ਕੰਡੀਸ਼ਨਾਂ ਫੁੱਲਫਿਲ ਹੋ ਜਾਂਦੀਆਂ ਨੇ, ਉਦੋਂ ਹਨਾ ਆਪਣੇ ਕੋਲ ਇੱਕ Google ਦਾ ਐਡਸਨ ਪਿੰਨ ਆਉਂਦਾ ਹੁੰਦਾ, ਤੇ ਉਹ ਪਿੰਨ YouTube ਵਾਲੇ ਹਨਾ ਮੇਲ ਕਰਦੇ ਹੁੰਦੇ ਆ, ਮਤਲਬ ਕੋਰੀਅਰ ਕਰਦੇ ਹੁੰਦੇ ਆ ਆਪਾਂ ਨੂੰ ਬਾਏ ਪੋਸਟਲ, ਆਪਾਂ ਡਾਕਖਾਨੇ ਦੇ ਵਿੱਚੋਂ ਆਉਂਦਾ ਹੁੰਦਾ ਯਾਰ ਉਹ। ਲਿਟਰਲੀ ਮੇਰਾ ਇੱਕ ਵਾਰੀ ਹੈ ਨਾ ਬਈ, ਮੈਂ ਉਹਨਾਂ ਨੂੰ ਇੱਕ ਵਾਰੀ ਕਹਿ ਦਿੱਤਾ ਉਹਨੂੰ, ਮੈਂ ਕਿਹਾ ਵੀਰੇ ਮੇਰਾ ਆਊਗਾ, ਗੂਗਲ ਤੋਂ ਆਊਗਾ ਮੇਰਾ, ਮੈਂ ਕਿਹਾ ਮੈਨੂੰ ਦੇ ਦਿਓ ਆ ਕੇ ਹੈ ਨਾ। ਤੇ ਉਹ ਜਾਣਦਾ ਸੀ, ਆਪਣੇ ਮੁਹੱਲੇ ਦਾ ਹੀ ਹੈ ਬੰਦਾ, ਤੇ ਉਹ ਵਾਪਸੀ ਚਲਾ ਗਿਆ। ਇੱਕ ਵਾਰੀ ਆਇਆ ਨਹੀਂ, ਫਿਰ ਦੂਜੀ ਵਾਰੀ ਰੀਪਲਾਈ ਕੀਤਾ, ਫਿਰ ਆ ਕੇ ਘਰੇ, ਫਿਰ ਰੋਜ਼ ਗੇੜੇ ਮਾਰਦਾ ਸੀ ਮੈਂ ਉਹਨਾਂ ਦੇ, ਮੈਂ ਕਿਹਾ ਵੀਰੇ ਅੱਜ ਫੜਾ ਜੀ, ਮੇਰਾ ਆਊਗਾ, ਅੱਜ ਆਊਗਾ, ਅੱਜ ਆਊਗਾ, ਫਿਰ ਕਿਤੇ ਜਾ ਕੇ ਆਇਆ ਉਹ। ਇਹਨੂੰ ਦੇਖ ਲਓ ਲੈ, ਕਮਾਲ ਦੀ ਗੱਲ ਹੈ, ਚੱਲਦਾ ਰਾਹ ਚੱਲਦਾ ਨਾ, ਅੱਗ ਵੀ ਦੂਰੋਂ ਭੱਜ।
ਫੈਮਿਲੀ ਦੀ ਫੋਟੋ ਆ, ਹਨਾ। ਤੇ ਜਦੋਂ ਆਪਾਂ ਦਰਵਾਜ਼ੇ, ਸੌਰੀ, ਕੰਧ ਤੇ ਲਗਾਵਾਂਗੇ ਹਨਾ, ਕਿੰਨੇ ਸੋਹਣੇ ਲੱਗਣਗੇ ਕਮਰੇ 'ਚ ਹਨਾ।
ਨਹੀਂ ਨਹੀਂ, ਤੂੰ ਦਰਵਾਜ਼ਾ ਤੇ ਲਾ ਲਈ। ਪਾਣੀ ਪਾ ਪਾਣੀ ਵਾਰ ਮੰਨੇ ਦੀਏ ਮਾਏ, Kaalo ਬਾਹਰ ਖੜੀ। ਯਾਰ ਮੇਰੀ ਗੱਲ ਸੁਣੋ, ਦਰਵਾਜ਼ੇ ਤੇ ਫੋਟੋ ਕੌਣ ਟੰਗਦਾ ਹੁੰਦਾ? ਸੌਰੀ, ਗਰਮੀ ਬਹੁਤ ਹੋ ਰਹੀ ਹੈ, ਸੌਰੀ ਦੀਏ, ਅੰਦਰ ਬਹਿ ਜਾ ਜਾ ਕੇ। ਦੇਖ ਲੈ, ਧੁੱਪੇ ਖੜ ਖੜ ਕੇ ਦਿਮਾਗ ਇਹਨਾਂ ਦਾ ਖਰਾਬ ਹੋ ਗਿਆ। ਚਲੋ CANADA ਚੱਲੋ ਤੁਸੀਂ, ਉਰੋਂ ਨਿਕਲੋ ਇੰਡੀਆ ਚੋਂ।
ਤੇ ਚਲ ਮਿਲਦੇ ਆ। ਲਓ ਜੀ, ਪਾਪਾ ਨੇ ਦਿੱਤਾ ਜਵਾਬ ਤੇ ਹੁਣ ਆਪਾਂ ਤੁਰ ਕੇ ਚੱਲੇ ਆ। ਤੇ ਥੋੜੀ ਦੂਰ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ। ਮੈਨੂੰ ਐਂ ਸੀ ਕਿ ਭਾਰ ਚੱਕਣਾ ਪੈਣਾ ਹਨਾ, ਤੇ ਤਾਂ ਕਰਕੇ ਆਪਾਂ ਬਾਈਕ ਹੀ ਲੈ ਚੱਲਦੇ। ਚਲੋ ਹੁਣ ਆਪਾਂ ਤੁਰਦੇ ਆ, ਮਿਲਦੇ ਆ ਆਪਾਂ ਅੱਗੇ।
ਲਓ ਜੀ, ਆਪਾਂ ਨੂੰ ਪਾਰਸਲ ਮਿਲ ਚੁੱਕਾ, ਆਪਾਂ ਨੂੰ ਚੱਕ ਲਿਆ ਤੇ ਹੁਣ ਆਪਾਂ ਚੱਲੇ ਆ ਘਰੇ।
ਇਹ ਮੇਰੀ ਗੱਲ ਨਹੀਂ
ਤੇ ਉਹਨਾਂ ਦੇ
ਯਾਰ, ਮੈਨੂੰ ਗਾਲਾਂ ਨਿਕਲਦੀਆਂ ਇਹਨੂੰ ਦੇਖ ਦੇਖ ਕੇ। ਹੁਣ ਦੇਖ ਲੈ ਲੱਛਣ ਦੇਖ ਲੈ, ਜਿੰਨੇ ਟਾਈਮ ਦੀ ਗਲੀ 'ਚ ਖੜੀ ਭਕਾਈ ਕਰਨ ਲੱਗਦੀ ਸੀ, ਓਨੇ ਟਾਈਮ 'ਚ ਤਾਂ ਤੂੰ ਪਾਰਸਲ ਲੈ ਕੇ ਵਾਪਸ ਵੀ ਆ ਜਾਂਦੀ। ਤੁਹਾਡੇ ਪਿੰਡ ਦੇ ਵਿੱਚ ਹੀ ਸੀ। ਮੈਂ ਕਿਹਾ ਮੋਟਰਸਾਈਕਲ ਕੱਢਣ ਲੱਗਿਆ ਕਿਤੇ ਇਹਨਾਂ ਨੇ ਸ਼ਹਿਰ ਜਾਣਾ, ਸ਼ਹਿਰੋਂ ਜਾ ਕੇ ਲੈ ਕੇ ਆਣਗੇ। ਲੈ ਦੇਖ ਲਓ, ਮੈਂ ਵੀ ਕਹਾਂ ਵੀ ਪੋਸਟ ਆਫਿਸ ਵਾਲੇ ਫੋਨ ਕਿਵੇਂ ਕਰੀ ਜਾਂਦੇ ਆ। ਘਰੇ ਤਾਂ ਪਿੰਡ 'ਚ ਤਾਂ ਛੋਟਾ ਜਿਹਾ ਪਿੰਡ ਹੋਊਗਾ, ਕਰ ਲਿਆ ਹੋਊਗਾ ਬਾਈ ਫੋਨ ਕਰ ਲਿਆ ਹੋਊਗਾ। ਚੱਲਦੀ ਬਹੁਤ ਹੈ Kaalo ਦੀ। ਤੇ ਹੁਣ ਵੀ ਤਾਂ ਪਹੁੰਚੀ ਹੋ ਤੁਰ ਕੇ। ਬਾਪੂ ਨੂੰ ਲੈ, ਊਂ ਬਾਪੂ ਨੂੰ ਨਹੀਂ ਬੁਲਾਣਾ ਨਾ, ਊਂ ਬਾਪੂ ਬੇਬੇ ਜਾਣ ਢੱਠੇ ਖੂਹ 'ਚ, ਉਹ ਨਹੀਂ ਬੁਲਾਣਾ, ਕੰਮ ਹੋਊਗਾ। ਚੱਲ ਬਾਪੂ ਆ ਜਾ, ਪਾਰਸਲ ਲੈ ਕੇ ਆਈਏ।
ਪੁੱਤ ਤੋਂ ਮੈਨੂੰ ਲੱਗ ਗਿਆ ਸੀ ਡਰ, ਤਾਂ ਮਾਤਾ ਉਹਦੇ ਵੀ ਡਰ ਜਾਂਦੀ ਆ। ਤੇ ਆਪਣਾ ਪਾਰਸਲ ਦੇਖੋ ਬਹੁਤ ਵੱਡਾ ਤੇ ਫੋਟੋ ਫਰੇਮ ਹੋਣਗੇ ਲੱਗਦਾ। ਤੇ ਮਿਲ ਕੇ ਘਰੇ ਜਾ ਕੇ ਆਪਾਂ ਕਰਦੇ ਓਪਨ, ਦੇਖਦੇ ਹਾਂ ਜੀ ਫਿਰ ਆਪਾਂ ਅੱਗੇ ਕੀ ਬਣਦਾ। ਤੇ ਆਪਣਾ ਪਿੰਡ ਆ ਤੇ ਇੱਧਰ ਹੀ ਆਪਣਾ ਸੜਕ
ਇਹ Kaalo ਚਮਕਣੋਂ ਕਿਵੇਂ ਹਟ ਗਈ, ਦਿਖਦੀ ਨਹੀਂ ਹੈਗੀ ਯਾਰ। ਤੁਹਾਨੂੰ ਦਿਖ ਰਹੀ ਹੈ? ਬਹੁਤ ਚਮਕਣੋਂ ਹਟ ਗਈ ਯਾਰ ਇਹ ਤਾਂ। ਖੜ ਜਾ, ਬਰਾਈਟਨੈਸ ਹੀ ਵਧਾ ਲਈਏ ਲੈਪਟਾਪ ਦੀ, ਕਿਤੇ ਸਾਲੀ ਬਰਾਈਟਨੈਸ ਕਰਕੇ ਤਾਂ ਨਹੀਂ ਕਰਦੀ। ਹਾਂ ਹੁਣ ਠੀਕ ਹੈ, ਬਰਾਈਟਨੈਸ ਘੱਟ ਸੀ, ਸਾਲੇ ਦੰਦ ਹੀ ਚਮਕੀ ਜਾਂਦੇ ਸੀ ਇਕੱਲੇ। ਖੈਰ, ਅੱਛਾ ਫੋਟੋ ਫਰੇਮ ਆਏ ਨੇ ਵੱਡੇ ਵੱਡੇ, ਹੁਣ ਕੰਧਾਂ ਤੇ ਲੱਗਣਗੇ। ਓ ਮਾਈ ਗॉड। ਅੱਛਾ ਲੋਕਾਂ ਦੇ ਜਦੋਂ ਵਿਆਹ ਤੋਂ ਪਹਿਲਾਂ ਅੰਗੇਜਮੈਂਟ ਹੋ ਜਾਂਦੀ ਨਾ, ਅੰਗੇਜਮੈਂਟ ਤੇ ਜਿਹੜਾ ਵਿਆਹ ਦੇ ਵਿੱਚ ਪੀਰੀਅਡ ਹੁੰਦਾ ਨਾ, ਉਹਦੇ ਵਿੱਚ ਉਹ ਫੋਟੋ ਸ਼ੂਟ ਕਰਵਾ ਲੈਂਦੇ ਅੱਜ ਕੱਲ੍ਹ ਕਪਲ, ਟ੍ਰੈਂਡ ਚੱਲ ਪਿਆ ਅੱਜ ਕੱਲ੍ਹ। ਤੇ ਉਹ ਫੋਟੋ ਸ਼ੂਟ ਕਰਵਾ ਕੇ ਉਹ ਜਦੋਂ ਵਿਆਹ ਹੁੰਦਾ ਨਾ, ਉਦੋਂ ਉੱਥੇ ਜਾਂ ਤਾਂ ਕੀ ਕਹਿੰਦੇ ਆ ਉਹਨੂੰ ਪੈਲਸ ਦੇ ਵਿੱਚ ਲਾਏ ਹੁੰਦੇ ਆ ਜਾਂ ਘਰੇ ਲਾ ਦਿੰਦੇ ਹੁੰਦੇ ਆ। ਇਹਨਾਂ ਪਤੰਦਰਾਂ ਨੇ ਪਹਿਲੀ ਤਿਆਰੀ ਕਰ ਲਈ ਵੀ ਵਿਆਹ ਅੰਗੇਜਮੈਂਟ ਹੋ ਗਈ, ਹੁਣ ਵਿਆਹ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਸਾਲ ਲੱਗਣਗੇ, ਆਪਾਂ ਹੁਣੀ ਸਾਰਾ ਕੁਝ ਤਿਆਰ ਕਰਕੇ ਰੱਖ ਲੈਣਾ, ਉਹ ਕਰਨ ਲੱਗੇ ਹੋਏ ਆ ਇਹ। ਚਲੋ ਓਕੇ।
ਤੇ ਘਰ ਆ ਤੇ ਆਪਾਂ ਰਸਤੇ 'ਚ ਜਾ ਰਹੇ ਆ। ਤੇ ਪਾਰਸਲ ਮੈਨੂੰ ਖੋਲ੍ਹਣ ਦੀ ਜਲਦੀ ਜਲਦੀ ਕਾਹਲ ਹੋਈ ਪਈ, ਮੈਂ ਕਦੋਂ ਖੋਲਾਂ।
ਉਹ ਤੂੰ ਨੀ ਉਹ ਮਹਿਕ ਵਾਂਗੂ ਦਿਖਾਏ, ਮਹਿਕ ਲੱਗੀ ਪਈ ਸੀ, ਆਹ ਪਤਾ ਨਹੀਂ ਕੀ ਬਣਨ ਲੱਗੇ ਹੋਏ ਆ, ਗੋਲ ਗੋਲ ਜੇ ਬਣਾਉਣ ਲੱਗੇ ਹੋਏ ਆ ਖੂਹ, ਵੜ ਕੇ ਵਿੱਚ ਦਿਖਾ ਦਿੰਦੀ ਜਾ ਕੇ, ਤੂੰ ਵੀ ਐਕਸਪਲੋਰ ਕਰ ਲੈਂਦੀ ਥੋੜਾ ਜਿਹਾ।
ਤੇ ਵੀਰੇ ਨੇ ਬਹੁਤ ਵਧੀਆ ਗਿਫਟ ਭੇਜਿਆ, ਧੰਨਵਾਦ ਵੀਰੇ, ਇੰਨੇ ਦੂਰੋਂ ਮੈਨੂੰ ਜਲੰਧਰ ਤੋਂ ਗਿਫਟ ਭੇਜਣ ਲਈ ਹਨਾ। ਤੇ ਬਾਕੀ ਕਿਸੇ ਨੂੰ ਗਿਫਟ ਦੇਣਾ ਕੋਈ ਸੌਖੀ ਗੱਲ ਵੀ ਨਹੀਂ ਹੁੰਦੀ ਹਨਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰੇ। ਤੇ ਬਾਕੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜੀ ਅੱਜ ਆਪਾਂ ਨੂੰ ਆਇਆ ਪਾਰਸਲ ਤੇ ਵੀਰੇ ਨੇ ਭੇਜਿਆ ਆਪਾਂ ਨੂੰ ਗਿਫਟ।
ਉਹ ਗੱਲ ਸੌਖੀ ਉਹ ਹੁੰਦੀ ਹੈ, ਨੀਤ ਹੋਣੀ ਚਾਹੀਦੀ ਹੈ, ਜੇਬ ਚੋਂ ਪੈਸਾ ਕੱਢ ਕੇ ਖਰਚਣ ਦੀ ਨੀਤ ਹੋਣੀ ਚਾਹੀਦੀ ਹੈ। ਗੱਲ ਸੌਖੀ ਹੁੰਦੀ ਹੈ ਪਾਰਸਲ ਦੇਣਾ, ਐਡੀ ਕੋਈ ਵੱਡੀ ਔਖੀ ਗੱਲ ਨਹੀਂ ਹੈਗੀ ਇਹ। ਤੁਹਾਡੇ ਵਾਸਤੇ ਪਤਾ ਨਹੀਂ ਕਿਉਂ ਵੀ ਤੁਸੀਂ ਕਿਸੇ ਨੂੰ ਜੀ ਗਿਫਟ ਦੋਗੇ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਆਓ ਪ੍ਰਮੋਸ਼ਨ ਸੁਣਦੇ ਹਾਂ।
ਤੇ ਆਪਾਂ ਸਰਪ੍ਰਾਈਜ਼ ਦੇਖ ਲਿਆ ਸੀ, ਬਹੁਤ ਘੈਂਟ ਜ਼ਿਆਦਾ ਆਇਆ ਤੇ ਵੀਰੇ ਨੇ ਬਹੁਤ ਮਿਹਨਤ ਕਰਕੇ ਆਪਾਂ ਨੂੰ ਭੇਜਿਆ ਤੇ ਵੀਰੇ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਨਾ ਇੰਨਾ ਵਧੀਆ ਫਰੇਮ ਲੱਗਿਆ ਤੇ ਮੈਂ ਕੱਲ੍ਹ ਸੁਪਨਾ ਚ ਵੀ ਸੋਚਿਆ ਸੀ ਮੈਨੂੰ ਇੰਨੀ ਵਧੀਆ ਫੋਟੋ ਫਰੇਮ ਜੜ ਕੇ ਮਿਲੂਗਾ ਹਨਾ। ਤੇ ਬਾਕੀ ਵੀਰੇ ਨੇ ਬਹੁਤ ਵਧੀਆ ਕੰਮ ਆ, ਸਾਰੇ ਜਣੇ ਜ਼ਰੂਰ ਬਣਾ।
ਲੈ ਦੇਖ ਲਓ, ਮੈਂ ਤਾਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਓਏ ਠੀਕ ਹੈ, ਅੱਡੇ ਲੂਲੇ ਪੋਚੇ ਤੁਸੀਂ ਕਿਉਂ ਕਰਦੇ ਹੁੰਨੇ ਹੋ?
ਜੇ ਕੱਲ੍ਹ ਨੂੰ ਕਿਸੇ ਨੇ ਇਹਨੂੰ, ਹਨਾ, ਮੈਂ ਕਹਿੰਦਾ ਵੀ ਲਖਨਊ ਤੋਂ ਜਿਹੜੇ ਸੂਟ ਸਾਟ ਆਉਂਦੇ ਆ, ਜਾਂ ਪਟਿਆਲਾ ਸ਼ਾਹੀ ਜੁੱਤੀ ਜਾਂ ਫਿਰੋਜ਼ਪੁਰ ਦੀ ਜੁੱਤੀ, ਕੋਈ ਘੈਂਟ ਜਿਹੀ ਚੀਜ਼, ਕਿਸੇ ਸ਼ਹਿਰ ਦੀ ਵਧੀਆ ਚੀਜ਼ ਇਹਨੂੰ ਦੇਤੀ, ਇਹ ਤਾਂ ਭੈਣ ਮਰ ਜੂਗੀ, ਇਹਨੂੰ ਹੌਂਕਾ ਲੈ ਜੂਗੀ ਇਹ ਤਾਂ। ਲੈ ਦੇਖ ਲਓ, ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਮੈਨੂੰ ਐਡੀ ਫੋਟੋ ਮਿਲੂਗੀ। ਓਏ ਓ ਲੁੱਲੂਓ, ਉਹ ਤੁਸੀਂ ਸੱਚੀਓ ਮੈਂ ਕਹਿੰਦਾ ਜਮੀਓ ਗੰਦੇ ਘਟੀਆ ਹੋ, ਤੁਹਾਡੀ ਸੋਚ ਕਿੱਥੇ ਕੁ ਤੱਕ ਹੈ ਯਾਰ? ਮੈਂ ਤਾਂ ਕਦੇ ਸੁਪਨੇ 'ਚ ਵੀ ਉਹ ਫੋਟੋਆਂ ਦੇ ਬਾਰੇ ਨਹੀਂ ਸੋਚਿਆ ਯਾਰ। ਤੁਸੀਂ ਦੱਸ, ਬਾਜ਼ਾਰ 'ਚ ਜਾਓ, 2-3 ਹਜ਼ਾਰ ਰੁਪਇਆ ਖਰਚ ਕਰੋ, ਇਹ ਤੋਂ ਵੱਡੀਆਂ ਫੋਟੋਆਂ ਮਿਲ ਜਾਣਗੀਆਂ ਤੁਹਾਨੂੰ। ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਮੈਨੂੰ ਕੋਈ ਫ੍ਰੀ 'ਚ ਦੇ ਕੇ ਜਾਊਗਾ। ਹਾਂ, ਇਹ ਗੱਲ ਕਹਿਣੀ ਸੀ ਤੂੰ। ਚਲੋ
ਕੰਟੈਕਟ ਕਰੋ ਵੀਰੇ ਨੂੰ, ਬਹੁਤ ਘੈਂਟ ਕੰਮ ਆ। ਤੇ ਬਾਕੀ ਜੀ ਹੁਣ ਲੱਗੀ ਸੀ ਭੁੱਖ ਤੇ ਹੁਣ ਆਪਾਂ ਲੈ ਕੇ ਆਏ ਸੀ ਕੁਲਚਾ ਤੇ ਕੁਲਚਾ ਖਾਣ ਲੱਗੇ ਆ। ਪਹਿਲੇ ਫੜ ਲਿਆ ਭੈਣ ਜੀ ਨੇ ਤੇ ਇੱਧਰ ਭੈਣ ਡੈਕੋਰੇਸ਼ਨ ਕਰ ਰਹੇ ਆ। ਦੇਖੋ, ਬਹੁਤ ਘੈਂਟ ਪੇਂਟਿੰਗ ਕੀਤੀ ਮੇਰੀ ਭੈਣ ਨੇ। ਆ ਵੀ ਭੈਣ ਨੇ ਬਣਾਇਆ ਸੀਗਾ ਤੇ ਆਹ ਆਪਣੇ ਫਰੇਮ ਜੜਾ ਜੜ ਤੇ ਆਪਾਂ ਚੈੱਕ ਕਰੋ, ਸੋਹਣੇ ਲੱਗ ਰਹੇ ਆ। ਤੇ ਬਾਕੀ ਜੀ ਆਪਾਂ ਕੁਲਚਾ ਲੈ ਕੇ ਆਏ ਸੀ। ਭੈਣ ਜੀ, ਕੁਲਚਾ ਖਾ ਲਓ ਜੀ।
ਖਾਣੀ ਆ, ਬਹੁਤ ਮਿਹਨਤ ਨਾਲ ਲੱਗਦੇ ਪਏ।
ਬਹੁਤ ਮਿਹਨਤ ਕਰ ਰਹੇ ਹੋ। ਕੁਲਚਾ ਚਲਚਾ ਚੱਕੋ ਤੇ ਉਹਦੇ ਕੁਲਚਾ ਕੁਲਚਾ ਚੱਕ ਕੇ ਹੁਣ ਬਾਅਦ ਚ ਚੱਕ ਲਈ। ਹਾਂਜੀ, ਤੇ ਬਾਕੀ ਜੀ ਆਪਾਂ ਕੁਲਚਾ ਵਗੈਰਾ ਖਾ ਲਏ। ਕੁਲਚਾ ਬਹੁਤ ਹੀ ਜ਼ਿਆਦਾ ਸਵਾਦ ਸੀਗਾ।
ਯਾਰ ਕਮਾਲ ਦੀ ਗੱਲ ਹੈ ਨਾ ਵੈਸੇ। ਦੇਖੋ, ਸਲੂਟ ਹੈ ਇਹਨੂੰ ਨਹੀਂ, ਇਹਦੇ ਮਾਂ-ਬਾਪ ਨੂੰ ਵੀ ਜਿਨ੍ਹਾਂ ਨੇ ਕੁੜੀਆਂ ਵਿਆਹ ਵੀ ਦਿੱਤੀਆਂ, ਹਜੇ ਵੀ ਉਹ ਘਰੇ ਰੱਖੀ ਬੈਠੇ ਆ। ਇਹ ਜੀ ਸਾਲੀ ਕੀ ਮਜਬੂਰੀ ਹੁੰਦੀ ਹੈ, ਹਨਾ? ਮਜਬੂਰੀ ਕੁਛ ਨਹੀਂ ਹੈਗੀ, ਇਹ ਲੋਕਾਂ ਤੋਂ ਗਾਲਾਂ ਖਾਣ ਦੇ ਇਹਨਾਂ ਦੇ ਲੱਛਣ ਨੇ, ਸੁਧਰਦੇ ਨਹੀਂ ਹੈਗੇ। ਦੇਖੋ, ਮੈਂ ਕਹਿੰਦਾ ਵੀ ਸਭ ਤੋਂ ਇੱਕ ਵੱਡਾ ਬੋਝ ਹੁੰਦਾ ਜਦੋਂ ਆਪਣੇ, ਹਨਾ, ਕੀ ਕਹਿੰਦੇ ਆ, ਦਮਾਦ ਨੂੰ ਘਰੇ ਰੱਖਣਾ ਪੈ ਜੇ। ਤੇ ਇਹ ਭੈਣ ਚੋ ਸਮਝਦੇ ਕਿਉਂ ਨਹੀਂ ਹੈਗੇ ਯਾਰ? ਐਡੇ ਕਿੱਡੇ ਕੁ ਤੁਸੀਂ ਰਈਸ ਸੀ ਵੱਡੇ ਵੱਡੇ ਪਰਿਵਾਰਾਂ ਚੋਂ ਵੀ ਹਾਂ ਤੁਸੀਂ ਭੈਣ ਚੋ ਆਪਣੇ ਘਰੇ ਘਰ ਜਵਾਈ ਰੱਖਣੇ ਆ। ਅਮੀਰਾਂ ਦੇ ਤਾਂ ਸੁਣਿਆ ਵੀ ਚੱਲ ਚੋਚਲੇ ਹੁੰਦੇ ਆ, ਠੀਕ ਹੈ, ਉਹ ਨਹੀਂ ਜਾਣਾ ਚਾਹੁੰਦੇ, ਉਹ ਆਪਦੇ ਘਰੇ ਰੱਖ ਲੈਂਦੇ ਆ, ਉਹ ਉਹਨਾਂ ਅਫੋਰਡ ਵੀ ਕਰਦੇ ਆ। ਤੇ ਤੁਸੀਂ ਭੈਣ ਚੋ ਦੋ ਕਮਰਿਆਂ ਦੇ ਵਿੱਚ ਆਪਣੇ 6-6 7-7 ਜੀ ਵਾੜ ਰੱਖੇ ਆ, ਇਹ ਕਿੱਡੀ ਕੁ ਵਧੀਆ ਗੱਲ ਹੈ? ਉਹ ਯਾਰ ਉਹਨਾਂ ਨੂੰ ਕੋਈ ਸਿੱਖ ਦਿਓ, ਤੁਸੀਂ ਸਿਖਾਓ ਉਹਨਾਂ ਨੂੰ ਵੀ ਤੁਸੀਂ ਕੰਮਕਾਰ ਕਰੋ ਕੋਈ ਆਪਣਾ, ਲਾਗੇ ਤਾਗੇ ਕਿਸੇ ਪਿੰਡ ਦੇ ਵਿੱਚ, ਕਿਸੇ ਸ਼ਹਿਰ 'ਚ ਲੈ ਕੇ ਕੋਈ ਕਮਰਾ ਕੋਈ 10-12 ਹਜ਼ਾਰ 'ਤੇ ਤੁਸੀਂ ਕੰਮ ਲੱਗੋ, ਦੋਵੇਂ ਮੀਆਂ ਬੀਬੀ ਰੱਜ ਕੇ ਕੰਮ ਕਰੋ, ਆਪਣਾ ਵਧੀਆ ਕਮਾਓ ਖਾਓ। ਇਹਨਾਂ ਨੂੰ ਪਤਾ ਨਹੀਂ ਸਾਲਿਆਂ ਨੂੰ ਕੀ ਮਤਲਬ ਪਿਆ ਪਿਆ ਹੋਇਆ, ਸਮਝੋਂ ਬਾਹਰ ਹੋਇਆ ਪਿਆ ਕੰਮ ਇਹਨਾਂ ਦਾ। ਆਓ ਅੱਗੇ ਸੁਣੀਏ ਕੀ ਕਹਿੰਦੀ ਹੈ।
ਤੇ ਬਾਕੀ ਆਪਾਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਅਸੀਂ ਬਾਹਰ ਜਾ ਰਹੇ ਹਾਂ ਮਨਾਲੀ, ਸਾਰੇ ਘੁੰਮ ਕੇ ਆਵਾਂਗੇ। ਤੇ ਆਪਾਂ ਨਾ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਵਾਂਗੇ ਤੇ ਆਪਣੇ ਵਲੌਗ ਨਾਲ ਬਣੇ ਰਹੋ। ਤੇ ਆਪਣੇ ਵਲੌਗ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਨਾ ਤੇ ਤੁਹਾਨੂੰ ਅਸੀਂ ਮਿਲਦੇ ਹਾਂ ਜੀ ਫਿਰ ਅੱਗੇ ਤੇ ਅਗਲਾ ਵਲੌਗ ਦੇਖੋਗੇ।
ਓ ਮਾਈ ਗॉड, ਭੰਗੜੇ ਪਾਓ ਮਿੱਤਰੋ, ਪਹਾੜਾਂ ਵਾਲੇ ਵਲੌਗ ਆਣਗੇ ਕੀ। ਲੈ ਵੀ ਮਿੱਤਰੋ, ਕਸਮ ਲੱਗੇ ਤੁਹਾਡੀ ਕਸਮ ਤੇ ਤੁਹਾਡੇ ਪਿਆਰ ਦੀ ਕਸਮ, ਯਾਰ ਹੋਣੀਂ ਹਰ ਰੋਜ਼ ਵਲੌਗ ਲੈ ਕੇ ਆਣਗੇ। Kaalo ਆਪਣੀ ਚੱਲੀ ਹੈ ਮਨਾਲੀ ਮੇਰੇ ਤੋਂ ਬਿਨਾਂ।
ਮੇਰੇ ਤੋਂ ਬਿਨਾਂ ਚੱਲੀ ਆ ਤੂੰ? ਐ ਕਿਉਂ ਕਰਦੀ ਆ ਜਾਨੂ ਪਿਆਰੀਏ, ਮੇਰੀ ਜਾਨ ਦੀ ਟੁਕੜੀ, ਐ ਕਿਉਂ ਕਰਦੀ ਆ ਤੂੰ? ਮੇਰੇ ਤੋਂ ਬਿਨਾਂ ਚੱਲੀ ਤੂੰ ਮਨਾਲੀ। ਚੱਲ ਕੋਈ ਗੱਲ ਨਹੀਂ, ਅਸੀਂ ਤੈਨੂੰ ਐਦਾਂ ਹੀ ਦੇਖ ਲਾਂਗੇ, ਤੇਰੇ ਨਾਲ ਐਦਾਂ ਐਦਾਂ ਰਵਾਂਗੇ ਅਸੀਂ। ਕਸਮ ਲੱਗੇ ਹੁਣ ਤੈਨੂੰ ਛੱਡਦੇ ਨਹੀਂ ਹੈਗੇ ਅਸੀਂ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਰੇ ਦਾ ਕੰਮ ਬਹੁਤ ਘੈਂਟ ਆ। ਜੇ ਕਿਸੇ ਨੇ ਫੋਟੋ ਫਰੇਮ, ਫੋਟੋ ਕਾਪੀ ਜਾਂ ਫੋਟੋ ਸ਼ਰਟ ਕਰਵਾਉਣੀ ਹੋਵੇ, ਕਿਸੇ ਕੋਈ ਵੀ ਤਰ੍ਹਾਂ ਦੀ ਫੋਟੋ ਕਰਵਾਉਣੀ ਹੋਵੇ, ਫਰੇਮ ਤੇ ਜੜਾਉਣੀ ਹੋਵੇ ਹਨਾ, ਆਪਣੀ ਫੈਮਿਲੀ ਦੇ ਕਿਸੇ ਦੀ ਵੀ ਹਨਾ, ਤੇ ਵੀਰੇ ਨਾਲ ਕੰਟੈਕਟ ਕਰੋ। ਵੀਰੇ ਦਾ ਬਹੁਤ ਵਧੀਆ ਕੰਮ ਆ। ਤੇ ਬਾਕੀ ਆਪਾਂ ਤਾਂ ਵੀ ਦੋ ਪਿੱਕ ਬਣਵਾਉਣੇ ਸੀ, ਆ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦੀਪ ਨੇ ਨਾ ਉੱਥੋਂ ਹਟਾ ਕੇ ਫੋਟੋ ਉੱਥੇ ਲਗਵਾਤੀ, ਕਹਿੰਦੇ ਇੱਥੇ ਜ਼ਿਆਦਾ ਸੋਹਣੀ ਲੱਗਦੀ ਹੈ ਹਨਾ, ਨੀਚੇ ਜ਼ਿਆਦਾ ਸੋਹਣੀ ਨਹੀਂ ਲੱਗਦੀ। ਤੇ ਬਾਕੀ ਉਹ ਆਪਣੀ ਪਸੰਦ ਦੀ ਲਗਵਾ ਕੇ। ਤੇ ਫਿਰ ਜੀ ਮਿਲਦੇ ਆਪਾਂ ਅੱਗੇ। ਤੇ ਹੁਣ ਆਪਾਂ ਮਨਾਲੀ ਜਾ ਰਹੇ ਹਾਂ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਕੱਲ੍ਹ ਨੂੰ ਆਪਾਂ ਤਿਆਰੀਆਂ ਕਰਨੀਆਂ, ਕੱਲ੍ਹ ਨੂੰ ਆਪਾਂ ਸਲੂਨ ਸਲਾਨ ਤੇ ਜਾਵਾਂਗੇ ਤੇ ਹਨਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਵੀਡੀਓ, ਤੇ ਆਪਣੇ ਵਲੌਗ ਨਾਲ ਬਣੇ ਰਹੋ। ਤੇ ਬਾਕੀ ਜੀ ਫਿਰ ਮਿਲਦੇ ਆਪਾਂ ਅੱਗੇ, ਧੰਨਵਾਦ।
ਲਓ ਜੀ ਲਓ, Kaalo ਚੱਲੀ ਆ ਮਨਾਲੀ। ਅੱਛਾ, ਤੁਹਾਡੇ ਘਰ ਵਾਲੇ ਆ ਕੇ ਤੁਹਾਡੀ ਫੋਟੋ ਸੈੱਟ ਕਰਵਾ ਕੇ ਬਾਕੀ ਤੇ ਤੁਸੀਂ ਵਲੌਗ ਨਹੀਂ ਬਣਾਇਆ। Oh my God, very shy husband ਹੈ, you have very shy husband. Okay. ਅੱਛਾ, ਮੇਰੀ ਗੱਲ ਸੁਣੋ, ਤੁਹਾਨੂੰ ਕਿਸੇ ਬੰਦੇ ਨੇ ਫ੍ਰੀ 'ਚ ਬਣਾ ਕੇ ਦਿੱਤੀ ਆ, ਤੁਸੀਂ ਉਹਦੀ ਪ੍ਰਮੋਸ਼ਨ ਕੀਤੀ ਆ, ਘੱਟੋ ਘੱਟ ਉਹਦਾ ਕੰਟੈਕਟ ਨੰਬਰ ਤਾਂ ਦੇ ਦਿਓ, ਘੱਟੋ ਘੱਟ ਉਹਦੀ ਦੁਕਾਨ ਦਾ ਨਾਮ ਤਾਂ ਦੱਸ ਦਿਓ। ਇੰਨਾ ਦੱਸਤਾ ਵੀ ਜਲੰਧਰ ਸ਼ਹਿਰ ਦੇ ਵਿੱਚ ਆ, ਜਲੰਧਰ 'ਚ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਨੇ। ਉਹ ਜਿਹੜੇ ਤੁਸੀਂ ਪ੍ਰਮੋਸ਼ਨਾਂ ਕਰਾਉਂਦੇ ਹੋ, ਮੇਰੀਆਂ ਭੈਣਾਂ, ਮੇਰੇ ਭਾਈ, ਜਿੰਨੇ ਵੀ ਤੁਸੀਂ ਇਹਨਾਂ ਤੋਂ ਪ੍ਰਮੋਸ਼ਨਾਂ ਕਰਾਉਂਦੇ ਹੋ, ਘੱਟੋ ਘੱਟ ਤੁਸੀਂ ਕਿਹਾ ਕਰੋ ਇਹਨਾਂ ਨੂੰ ਵੀ ਸਾਡਾ ਪੂਰਾ ਐਡਰੈਸ ਦਿਓ, ਸਾਡਾ ਨੰਬਰ ਪਾਓ ਥੱਲੇ, ਤਾਂ ਹੀ ਤੁਹਾਡੇ ਕੋਲੇ ਕਸਟਮਰਾਂ ਦਾ ਫਲੋ ਆਊਗਾ। ਇਹਨਾਂ ਨੂੰ ਤੁਸੀਂ ਪ੍ਰਮੋਸ਼ਨਾਂ ਦੇ ਦੇ ਕੇ ਆਪਣਾ ਵੀ ਤੁਸੀਂ ਰੁਤਬਾ ਡਾਊਨ ਕਰੀ ਜਾਂਦੇ ਹੋ, ਹੈ ਨਹੀਂ ਕੋਈ ਖਾਸ ਗੱਲ। ਬਾਕੀ ਠੀਕ ਹੈ, ਅੱਜ ਦੀ ਵੀਡੀਓ ਇੰਨੀ ਸੀ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਮਿਲਦੇ ਆ Kaalo ਦੀ ਪਹਾੜ ਵਾਲੀ ਵੀਡੀਓ ਦੇ ਵੱਲ ਨੂੰ। ਜੈਸਮੀਨ ਮਾਹਲ ਵੱਲ ਮਾੜਾ ਜਿਹਾ ਮੈਂ ਗੇੜਾ ਮਾਰ ਕੇ ਆਨਾ ਤੇ ਫਿਰ ਆਪਾਂ Kaalo ਵੱਲ ਵੀ ਆਵਾਂਗੇ। ਜੈਸਮੀਨ ਮਾਹਲ ਘੁੰਮ ਕੇ ਘਰੇ ਆ ਗਈ ਵਾਪਸ, ਪਰ ਆਪਾਂ ਉਹਦੇ ਵਲੌਗ ਦੇਖਣ ਹੁਣ ਮਨਾਲੀ ਚੱਲਾਂਗੇ ਤੇ ਫਿਰ ਨਾਲ ਨਾਲ ਇੱਕ ਦਿਨ Kaalo, ਇੱਕ ਦਿਨ ਜੈਸਮੀਨ, ਇੱਕ ਦਿਨ Kaalo, ਇੱਕ ਦਿਨ ਜੈਸਮੀਨ, ਤੇ ਪੂਰੋ ਕਦੇ ਕਦੇ ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ। ਠੀਕ ਹੈ, ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। 10,000 ਮਿੰਨਤਾਂ ਵਾਲੀ ਗੱਲ ਹੋਈ ਪਈ ਆ ਹੁਣ ਤਾਂ, 10,000 ਜਲਦੀ ਜਲਦੀ ਕਰ ਦਿਓ ਮਿੱਤਰੋ। ਆਹ ਡੰਗਰਾਂ ਨੂੰ ਤੁਸੀਂ ਇੰਨਾ ਪਿਆਰ ਦੇਈ ਜਾਂਦੇ ਹੋ ਯਾਰ, ਸਾਨੂੰ ਕਿਉਂ ਨਹੀਂ ਦਿੰਦੇ ਤੁਸੀਂ ਦੱਸੋ? ਕਰੋ ਉਹਨੂੰ ਲਾਈਕ। ਚਲੋ ਮਿਲਦੇ ਹਾਂ ਕਿਸੇ ਹੋਰ ਦੇ ਨਾਲ, ਵੀਡੀਓ ਦੇ ਨਾਲ।